ਪਟਾਲਾ ਪੁਲਿਸ ਨੇ ਮੈਡੀਕਲ ਸਟੋਰਾਂ ਦੇ ਖਿਲਾਫ ਵੱਡੀ ਕਾਰਵਾਈ ਕਰਦੇ ਹੋਏ ਪੁਲਿਸ ਨੇ ਡੀਐਸਪੀ ਵੱਲੋਂ ਮੈਡੀਕਲ ਸਟੋਰਾਂ ਦੇ ਲਾਇਸੈਂਸ ਕੈਨਸਲ ਕੀਤੇ ਤੇ ਕਾਰਵਾਈ ਕੀਤੀ ਗਈ। ਗਾਂਧੀ ਨਗਰ ਕੈਂਪ ਦੇ ਬਿਲਕੁਲ ਸਾਹਮਣੇ ਇੱਕ ਅਜਿਹਾ ਮੈਡੀਕਲ ਸਟੋਰ ਸੀ ਜੋ ਦਵਾਈਆਂ ਦੇ ਨਾਲ-ਨਾਲ ਅਫੀਮ ਵੀ ਵੇਚਦਾ ਸੀ। ਪੁਲਿਸ ਨੇ ਨਸ਼ੇ ਦਾ ਅਤੇ ਨਸ਼ੇ ਵੇਚਣ ਵਾਲਿਆਂ ਦਵਾਈਆਂ ਦਾ ਪਰਚਾ ਦਰਜ ਕੀਤਾ। ਮੈਡੀਕਲ ਸਟੋਰ ਸੀਲ ਵੀ ਕੀਤਾ ਤੇ ਇਸ ਤੋਂ ਇਲਾਵਾ ਪੁਲਿਸ ਅਤੇ ਡਰਗ ਇੰਸਪੈਕਟਰ ਵੱਲੋਂ ਇੱਕ ਅਜਿਹੇ ਮੈਡੀਕਲ ਸਟੋਰ ਦੀ ਕਾਰਵਾਈ ਕੀਤੀ ਜੋ ਬਿਲਕੁਲ ਹੀ ਨਜਾਇਜ਼ ਸੀ ਤੇ ਬਾਹਰ ਵਾਲੀ ਮੈਡੀਕਲ ਸਟੋਰ ਚਲਾਉਣ ਵਾਲੇ ਵਿਅਕਤੀ ਕੋਲ ਨਾ ਤੇ ਕੋਈ ਡਿਗਰੀ ਸੀ ਤੇ ਨਾ ਹੀ ਕੋਈ ਲਾਇਸੈਂਸ ਸੀ ਉੱਥੇ ਖੈਰਾ ਮੈਡੀਕਲ ਸਟੋਰ ਹੈਗਾ ਬਟਾਲਾ ਬੱਸ ਸਟੈਂਡ ਦੇ ਬਿਲਕੁਲ ਆਪੋਜੀਟ ਜਿਹਦੇ ਦੁਕਾਨ ਤੇ ਰੇਡ ਕੀਤੀ ਗਈ ਸੀ ਕਿ ਆਪਣੇ ਡਰਗ ਇਨਸਪੈਕਟਰ ਸਾਹਿਬ ਨਾਲ ਲੈ ਕੇ ਤੇ ਉਥੇ ਪਰੀ ਗਬਲ ਬਲਿੰਨ ਜਿਹੜੇ ਕੈਪਸੂਲ ਸੀਗੇ ਉਹ ਉਹਦੇ ਸੇਲ ਆਊਟ ਕਰਦਾ ਸੀਗਾ ਜਿਹਦੇ ਤੇ ਫਿਰ ਡਰਗ ਇਨਸਪੈਕਟਰ ਦੀ ਰਿਪੋਰਟ ਤੇ ਉਹਦਾ ਲਾਇਸੈਂਸ ਕੈਨਸਲ ਹੋ ਗਿਆ ਅੱਜ ਅਸੀਂ ਉਹਦੇ ਲਾਇਸੈਂਸ ਉੱਥੇ ਉਹਨਾਂ ਦੇ ਚਪਕਾਤਾ ਤੇ ਹੁਣ ਉਸ ਉਹਦੇ ਤਹਿਤ ਇਹ ਜਿਹੜਾ ਖੈਰਾ ਮੈਡੀਕਲ ਸਟੋਰ ਹੈ ਇਹ ਕੋਈ ਵੀ ਦਵਾਈ ਨਹੀਂ ਉੱਥੇ ਵੇਚ ਸਕਦਾ ਕਿਸੇ ਕਿਸਮ ਦੀ ਆਪਣੇ ਬੋਰਡ ਨਹੀਂ ਲਗਾ ਸਕਦਾ ਜਿਹਨੂੰ ਹਦਾਇਤ ਕਰ ਦਿੱਤੀ ਹੈ ਕਿ ਇਹਨੂੰ ਉਹ ਤੋਂ ਖਤਮ ਕਰ ਦਵੇ ਸਾਰਾ ਆਪਣੇ ਬੋਰਡ ਬਾੜ ਉਤਾਰ ਦਵੇ ਕੰਮ ਨਹੀਂ ਲੱਗਦਾ ਜਾਂ ਉਹ ਮੂਵ ਨਹੀਂ ਕਰਦਾ ਹਾਂਜੀ ਜੀ 540 ਨਹੀਂ ਫਿਰ ਉਹਦੇ ਤੇ ਵੀ ਕਾਨੂੰਨ ਹੈਗਾ ਜੀ ਫਿਰ ਉਹ ਡਰਗ ਇਨਸਪੈਕਟਰ ਨਾਲ ਲੈ ਜਾ ਕੇ ਤੇ ਸਾਰੀ ਉਹਦੇ ਤੇ ਫਿਰ ਕਾਰਵਾਈ ਦੁਬਾਰਾ ਹੋ ਜੇ ਰਤਨ ਮੈਡੀਕਲ ਸਟੋਰ ਹੈਗਾ ਜੀ ਇਹ ਕੈਂਪ ਦੇ ਬਿਲਕੁਲ ਆਪੋਜ਼ਿਟ ਹੈਗਾ ਉਥੇ ਅ ਅੱਜ ਤੋਂ ਕੁਝ ਦਿਨ ਪਹਿਲਾਂ ਉਥੇ ਰੇਡ ਕੀਤੀ ਗਈ ਸੀਗੀ ਡਰਗ ਇਨਸਪੈਕਟਰ ਨੂੰ ਨਾਲ ਲੈ ਕੇ ਪਰ ਉਥੇ ਹੀ ਉਹ ਬੰਦਾ ਅਸ਼wini ਕੁਮਾਰ ਸੀਗਾ ਉਹਦਾ ਓਨਰ ਤੇ ਉਹਦੀ ਵਾਈਫ ਦੇ ਨਾਮ ਤੇ ਡਰੱਗਰ ਲਾਇਸੈਂਸ ਹੈਗਾ ਉਹਨੇ ਉੱਥੇ افیم ਵੀ ਵੇਚ ਰਿਆ ਸੀ 10000 ਰੁਪਏ ਦੀ ਕਿਸੇ ਨੂੰ ਉਹਨੇ افیم ਵੇਚੀ ਸੀ ਜੋ ਦੋਨੇ ਕਨੇ ਸੀ ਫੜ ਕੇ ਤੇ ਉਹਦਾ ਕੇਸ ਰਜਿਸਟਰ ਕੀਤਾ ਜੀ ਇਸ ਟਾਈਮ ਜਿਹੜਾ ਅਸ਼wini ਕੁਮਾਰ ਹੈ ਉਹ ਜੇਲ੍ਹ ਦੇ ਵਿੱਚ ਹੈਗਾ ਸੀਗਾ ਤੇ ਉਹਦਾ ਵੀ ਲਿਖ ਕੇ ਭੇਜਿਆ ਸੀ ਜੋ ਜ਼ੋਨਲ ਲਾਇਸੈਂਸਿੰਗ ਅਥਾਰਟੀ ਜਿਹੜੀ ਹੈਗੀ ਹੈ ਉਹਨਾਂ ਵੱਲੋਂ ਉਹਨਾਂ ਦਾ ਵੀ ਲਾਇਸੈਂਸ ਅੱਜ ਕੈਨਸਲ ਕਰ ਦਿੱਤਾ ਗਿਆ ਹੈ ਤੇ ਉਹ ਲਾਇਸੈਂਸ ਜਿਹੜਾ ਹੈ ਅਸੀਂ ਉਹ ਵੀ ਉਹਨਾਂ ਨੂੰ ਦੁਕਾਨ ਨੂੰ ਸੀਲ ਕਰ ਦਿੱਤਾ ਹੈ ਕਿਉਂਕਿ ਉਹਨਾਂ ਤੇ ਐਨਡੀਪੀਐਸ ਦਾ ਵੀ ਕੇਸ ਰਜਿਸਟਰਡ ਆ ਬੰਦਾ ਵੀ ਅੰਦਰ ਹੈਗਾ ਵੀ ਉਤੋਂ ਉਹਨਾਂ ਤੇ ਉਹਦੇ ਤੋਂ ਇਲਾਵਾ ਨਾਲ ਹੀ ਪ੍ਰੀਗੇਬਲਨ ਦੇ ਵੀ ਕੈਪਸੂਲਜ਼ ਉਹਦੇ ਕੋਲ ਉਸ ਟੈਂਪ ਤੇ ਫੜੇ ਗਏ ਸੀ ਇਸ ਲਈ ਉਹ ਵੀ ਅੱਜ ਅਸੀਂ ਸੀਲ ਕੀਤਾ ਇਸ ਇਸ ਤੋਂ ਇਲਾਵਾ ਜੀ ਕੱਲ ਅਸੀਂ ਦੋ ਹੋਰ ਮੈਡੀਕਲ ਸਟੋਰ ਹੈਗੇ ਸੀਗੇ ਇੱਕ ਤਾਂ ਪਾਰਸ ਮੈਡੀਕਲ ਸਟੋਰ ਆ ਅਲੀਵਾਲ ਇਹ ਥਾਣਾ ਕਣੀਏ ਕਿ ਬੰਗਰ ਦੇ ਅੰਡਰ ਆਂਦਾ ਹੈ ਉੱਥੋਂ ਵੀ ਅਸੀਂ 500 ਪ੍ਰੀਗੇਬਬਲਿਨ ਦੇ ਜਿਹੜੇ ਕੈਪਸੂਲ ਤੇ 48 50 ਜਿਹੜੇ ਹੈਗੇ ਆ ਟ੍ਰੈਮਾਡੋਲ ਦੇ ਕੈਪਸੂਲ ਉਥੇ ਡਰੱਗ ਇਨਸਪੈਕਟਰ ਨੂੰ ਨਾਲ ਜਾ ਕੇ ਕੀਤੇ ਸੀ ਜਿਹੜਾ ਕਿ ਫਿਰ ਕਿਉਂਕਿ ਟ੍ਰੈਮਾਡੋਲ ਜਿਹੜਾ ਹੈਂਡੀ ਪੀਐਸ ਦੀ ਜੱਟ ਆਂਦਾ ਇਸ ਲਈ ਉਹਨਾਂ ਦੇ ਖਿਲਾਫ ਐਂਡੀਪੀਐਸ ਦਾ ਵੀ ਕੇਸ ਰਜਿਸਟਰਡ ਕੀਤਾ ਤੇ ਉਹਨਾਂ ਦਾ ਵੀ ਹੁਣ ਲਾਇਸੈਂਸ ਕੈਨਸਲ ਕਰਨ ਲਈ ਲਿਖ ਕੇ ਭੇਜਿਆ ਹੋਇਆ ਹੈ ਜੀ ਦੇ ਸਾਹਮਣੇ ਆਦੇ ਮੈਡੀਕਲ ਸਟੋਰਾਂ ਨੇ ਤਾਂ ਕੁਝ ਸਮਾਂ ਤਾਂ ਉਹ ਹੁੜੋਂ ਹੁੰਦੇ ਬਟ ਉਹ ਫਿਰ ਕੰਟੀਨਿਊ ਜਾਂਦੇ ਉਹ ਜਿਸ ਦਾ ਤੁਸੀਂ ਕੈਨਸਲ ਕਰਵਾ ਰਹੇ ਹੋ ਲਾਇਸੈਂਸ ਇਹਨਾਂ ਨੇ ਕਿੰਨੀ ਥਲ ਪੈ ਗਈ ਜਿਹੜੇ ਬਾਕੀ ਲੱਗਦਾ ਹੈ ਇਹਨਾਂ ਨਾਲ ਜੀ ਬਹੁਤ ਜ਼ਿਆਦਾ ਥਲ ਪੈ ਗਈ ਅਸੀਂ ਇਸ ਤੋਂ ਇਲਾਵਾ ਇੱਕ ਤਰਨਦੀਪ ਮੈਡੀਕਲ ਕੇਅਰ ਸੈਂਟਰ ਕਿਲਾ ਲਾਲ ਸਿੰਘ ਤਰਨਦੀਪ ਮੈਡੀਕਲ ਕੇਅਰ ਸੈਂਟਰ ਉਹਨਾਂ ਨੇ ਵੀ ਪੂਰੇ ਕਲੀਨਿਕ ਦੇ ਸਾਈਨ ਲਗਾ ਕੇ ਆਪਣੇ ਆਪ ਨੂੰ ਡਾਕਟਰ ਦੱਸ ਕੇ ਜਦੋਂ ਕਿ ਉਹਦੇ ਕੋ ਕੋਈ ਡਿਗਰੀ ਨਹੀਂ ਕੋਈ ਉਹਦੇ ਕੋ ਲਾਇਸੈਂਸ ਨਹੀਂ ਉਹ ਇਸ ਤਰ੍ਹਾਂ ਖੋਲ ਕੇ ਤੇ ਉੱਥੇ ਵੇਚ ਰਿਆ ਸੀ ਤੇ ਕੱਲ ਉਹਦੇ ਕੋਲੋਂ ਵੀ 542 ਕੈਪਸੂਲ ਅਸੀਂ ਪ੍ਰੀ ਗੈਬਾਬਲਨ ਔਰ ਦੋ ਲਾਈਟਰ ਦੋ ਪੰਨੀਆਂ ਯਾਨੀ ਕਿ ਉਹ ਅੰਦਰ ਬਿਠਾਇਆ ਹੀ ਮਤਲਬ ਜਿਹੜਾ ਵੀ ਕੋਈ ਕਸਟਮਰ ਹੈ ਉੱਥੇ ਹੀ ਪਿਆਈ ਜਾ ਰਿਆ ਸੀ ਉੱਥੇ ਹੀ ਸਾਰਾ ਕੁਝ ਇਹ ਕਰ ਰਿਆ ਸੀ ਅਸੀਂ ਉਹਦੇ ਤੇ ਵੀ ਕੇਸ ਕਲਰ ਰਜਿਸਟਰਡ ਕਰਕੇ ਤੇ ਉਹਦੀ ਸਾਰੀ ਦੁਕਾਨ ਹੀ ਉਜਬਰ ਕਿਉਂਕਿ ਉਹਦੇ ਕੋਲ ਤਾਂ ਲਾਇਸੈਂਸ ਹੀ ਕੋਈ ਨਹੀਂ ਸੀ ਹੈਗਾ ਉਹ ਸੀ ਕਰ ਉਹ ਵੀ ਜੀ ਤੇ ਪਰਸੋਂ ਅਸੀਂ ਜੀ ਇੱਕ 100 ਗ੍ਰਾਮ ਜਿਹੜੀ ਹੈ ਹੀਰੋਇਨ ਵੀ ਅਸੀਂ ਰਿਕਵਰ ਕੀਤੀ ਹੈ ਤੇ ਉਹ ਇਧਰ ਕਾਦੀਆਂ ਇਲਾਕੇ ਦੇ ਵਿੱਚੋਂ ਤੇ ਉਹਦੇ ਵਿੱਚ ਵੀ ਅਸੀਂ ਦੋ ਬੰਦੇ ਅਰੈਸਟ ਕੀਤੇ ਆ ਤੇ ਉਹਨਾਂ ਦਾ ਹੋਰ ਵੀ ਜਿਹੜੇ ਨਾਮਿਨੇਟ ਉਹਦੇ 'ਚ ਹੋਏ ਆ ਉਹਨਾਂ ਨੂੰ ਵੀ ਜਲਦੀ ਅਸੀਂ ਗ੍ਰਿਫਤਾਰ ਕਰਾਂਗੇ ਜਿਵੇਂ ਮਾਨਯੋਗ ਸਾਡੇ ਸੀਐਮ ਸਾਹਿਬ ਤੇ ਗੌਰਵ ਯਾਦਵ ਸਾਡੇ ਡੀਜੀਪੀ ਪੰਜਾਬ ਆਈਪੀਐਸ ਤੇ ਸੁਹੇਲ ਕਾਸਮੀਰ ਆਈਪੀਐਸ ਐਸਐਸਪੀ ਬਟਾਲਾ ਇਹਨਾਂ ਦੀਆਂ ਹਦਾਇਤਾਂ ਦੇ ਮੁਤਾਬਿਕ ਹੋਨੇ ਡਰੱਗ ਦੇ ਅਸੀਂ ਬਹੁਤ ਜ਼ਿਆਦਾ ਪਿੱਛੇ ਪਏ ਆਂ ਔਰ ਇਹਨਾਂ ਦੇ ਜਿਹੜੇ ਆਪਣੇ ਆਪ ਨੂੰ ਇਹ ਵੱਡੀਆਂ ਮੱਛੀਆਂ ਛੋਟੀਆਂ ਮੱਛੀਆਂ ਦੱਸ ਰਹੇ ਔਰ ਇਹਦੀ ਕਮਾਈ ਕਰ ਰਹੇ ਆ ਇਹਨਾਂ ਨੂੰ ਹੁਣ ਕਿਸੇ ਵੀ ਕੀਮਤ ਤੇ ਅਸੀਂ ਬਖਸ਼ਾਂਗੇ ਨਹੀਂ ਇਹਨਾਂ ਦੇ ਇੱਕ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ ਲਾਇਸੈਂਸ ਕੈਨਸਲ ਹੋਣ ਨਾਲ ਬਹੁਤ ਜ਼ਿਆਦਾ ਇਫੈਕਟ ਹੋਏਗਾ ਤੁਹਾਡੇ ਚੈਨਲ ਦੇ ਮਾਧਿਅਮ ਤੇ ਮੈਂ ਬਾਕੀਆਂ ਨੂੰ ਵੀ ਚੇਤਾਵਨੀ ਦੇਣਾ ਚਾਹੁੰਦਾ ਜਿਹੜੇ ਮੈਡੀਕਲ ਸਟੋਰ ਤੇ ਹੈਗੇ ਆ ਜੇ ਉਹ ਇਸ ਤਰੀਕੇ ਦਾ ਕੋਈ ਵੀ ਕ੍ਰਾਈਮ ਕਰ ਰਹੇ ਆ ਤੇ ਉਹ ਆਵਾਜ਼ ਆਜਣ ਅਦਰਵਾਈਜ਼ ਉਹਨਾਂ ਤੇ बनती कानूनी कार्रवाई मुताबिक कार्रवाई होगी इंडिया क्राइम न्यूज जुलम के खिलाफ जंग आप देख रहे हैं इंडिया क्राइम न्यूज